ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਵਾ, ਆਪੀ ਨੈ ਆਪ ਸਾਜਿਓਨ ਆਪੇ ਹੀ ਥੰਮ ਖਲੋਵਾ। ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੱਤੇ ਬਲਵੰਡ ਦੀ ਵਾਰ ਜੋ raag ramkali ਦੇ ਵਿੱਚ ਦਰਜ ਹੈ, ਇਸ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਅੱਠਵੀਂ ਪੌੜੀ ਭਾਵ ਅਖੀਰਲੀ ਪੌੜੀ ਦੀ ਸੰਥਿਆ ਸਰਵਣ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਚਾਰੇ ਜਾਗੇ, ਇੱਥੇ ਆਪਾਂ ਜਮਕੀ ਲਾਵਾਂਗੇ। ਚਹੁ ਜੁਗੀ, ਜੱਜੇ ਔਂਕੜ ਉੱਤੇ ਅਧਕ ਗੱਗੇ ਬਿਹਾਰੀ ਉੱਤੇ ਬਿੰਦੀ, ਜੁਗੀ, ਇੱਥੇ ਵਿਸਰਾਮ ਲੱਗੇਗਾ। ਪੰਚਾਇਨ, ਪੱਪੇ ਟਿੱਪੀ ਚੱਚੇ ਕੰਨਾ ਈੜੀ ਸਿਹਾਰੀ ਨਾਣੇ ਔਂਕੜ, ਪੰਚਾਇਨ, ਟਿੱਪੀ ਦੀ ਆਵਾਜ਼ ਦੇਣੀ ਹੈ ਪੰਚਾਇਨ। ਆਪੇ ਹੋਆ, ਆਪੀ ਨੈ, ਆਪੀ ਬੋਲ ਕੇ ਵਿੱਚ ਡਹਿ ਦੇਣੀ ਹੈ। ਨੰਨੇ ਦੇ ਦਲਾਵਾਂ ਲੱਗੀਆਂ ਨੇ, ਪੈਰ ਵਿੱਚ ਹਲੰਤ ਲੱਗੀ ਹੈ, ਇਹ ਭਾਰਾ ਬੋਲਿਆ ਜਾਵੇਗਾ ਨੰਨਾ। ਆਪੀ ਨੈ, ਆਪੀ ਨੈ ਸੰਬੰਧਕ ਬੋਲਣਾ ਹੈ, ਇਕੱਠਾ ਬੋਲਣਾ ਹੈ ਆਪੀ ਨੈ। ਆਪ ਸਾਜਿਓਨ, ਸੱਸੇ ਕੰਨਾ ਉੱਤੇ ਅਧਕ ਜੱਜੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਨੰਨੇ ਔਂਕੜ, ਸਾਜਿਓਨ ਸਾਜਿਓਨ, ਇਹ ਭਾਰਾ ਬੋਲਿਆ ਜਾਵੇਗਾ, ਇੱਥੇ ਵਿਸਰਾਮ ਲੱਗੇਗਾ। ਆਪੇ ਹੀ ਥੰਮ, ਮੰਮੇ ਦੇ ਪੈਰ ਤੇ ਹਲੰਤ ਲੱਗੀ ਹੈ, ਭਾਰਾ ਬੋਲਿਆ ਜਾਵੇਗਾ ਥੰਮ। ਖਲੋਵਾ, ਐੜੇ ਕੰਨਾ ਖਲੋਵਾ। ਆਪੇ ਪੱਟੀ, ਪੱਪੇ ਅਧਕ ਟੈਂਗੇ ਬਿਹਾਰੀ ਪੱਟੀ, ਇੱਥੇ ਜਮਕੀ ਲੱਗੇਗੀ। ਕਲਮ ਆਪ, ਇੱਥੇ ਵਿਸ਼ਰਾਮ ਲੱਗੇਗਾ। ਆਪ ਲਿਖਣ ਹਾਰਾ, ਨਾਣਾ ਲਿਖਣ ਨਾਣਾ ਹਾਰਾ, ਲਿਖਣ ਹਾਰਾ, ਇਕੱਠਾ ਬੋਲਣਾ ਹੈ ਲਿਖਣ ਹਾਰਾ। ਹੋਵਾ, ਸਭ ਭੱਬਾ ਭਾਰਾ ਸਭ। ਉਮਤ, ਊੜੇ ਔਂਕੜ ਉੱਤੇ ਅਧਕ ਮੰਮਾ ਤੱਤੇ ਸਾਰੀ ਉਮਤ, ਇੱਥੇ ਜਮਕੀ ਲਾਵਾਂਗੇ। ਆਵਣ ਜਾਵਣੀ, ਇੱਥੇ ਵਿਸਰਾਮ ਲੱਗੇਗਾ। ਆਪੇ ਹੀ ਨਵਾਂ ਨਰੋਆ ਤਖਤ ਬੈਠਾ, ਇੱਥੇ ਜਮਕੀ ਲਾਵਾਂਗੇ। ਅਰਜਨ ਗੁਰੂ, ਵਿਸ਼ਰਾਮ ਲੱਗੇਗਾ ਇੱਥੇ। ਸਤਿਗੁਰ ਕਾ ਖਿਵੈ, ਖੱਖੇ ਸਿਹਾਰੀ ਵਵੇ ਦਲਾਵਾਂ ਖਿਵੈ।
ਚੰਦੋਆ, ਟਿੱਪੀ ਲਾ ਕੇ ਚੰਦੋਆ। ਉਗਵਨਹੁ ਤੈ ਆਥਵਨਹੁ, ਉਗਵਨਹੁ ਉਗਵ ਊੜੇ ਔਂਕੜ ਗੱਗਾ ਵਾਵਾ ਉਗਵ ਬੋਲ ਕੇ ਵਿੱਚ ਡਹਿ ਦੇਣੀ ਹੈ। ਨਾਣਾ ਹਾਹੇ ਔਂਕੜ ਨਹੁ, ਉਗਵ ਨਹੁ, ਉਗਵ ਨਹੁ ਇਸ ਤਰ੍ਹਾਂ ਬੋਲਣਾ ਹੈ। ਤੈ ਆਥਵ ਨਹੁ, ਐੜੇ ਕੰਨਾ ਥੱਥਾ ਵਾਵਾ ਆਥਵ ਬੋਲ ਕੇ ਵਿੱਚ ਡਹਿ ਦੇਣੀ ਹੈ। ਨਾਣਾ ਹਾਹੇ ਔਂਕੜ ਨਹੁ, ਆਥਵ ਨਹੁ, ਆਥਵ ਨਹੁ, ਇੱਥੇ ਵਿਸ਼ਰਾਮ ਲਾਉਣਾ ਹੈ। ਚਹੁ ਚੱਕੀ, ਚੱਚੇ ਅਧਕ ਕੱਕੇ ਬਿਹਾਰੀ ਉੱਤੇ ਬਿੰਦੀ ਚੱਕੀ। ਕੀਅਨ ਲੋਆ, ਜਿਨੀ ਨੰਨਾ ਭਾਰਾ ਬੋਲਣਾ ਜਿਨੀ। ਗੁਰੂ ਇੱਥੇ ਜਮਕੀ ਲਾਵਾਂਗੇ। ਨਾ ਸੇਵਿਓ, ਊੜਾ ਖੁੱਲੇ ਮੂੰਹ ਵਾਲਾ ਲੰਮਾ ਕਰਕੇ ਬੋਲਣਾ ਊੜਾ ਸੇਵਿਓ, ਇੱਥੇ ਵਿਸ਼ਰਾਮ ਲੱਗੇਗਾ। ਮਨ ਮੁਖਾ ਪਿਆ ਮੋਆ। ਦੂਣੀ ਚੌਣੀ, ਦੂਣੀ ਦਾ ਨਾਣਾ ਹੈ, ਚੌਣੀ ਦਾ ਵੀ ਨਾਣਾ ਹੈ। ਕਰਾਮਾਤ, ਇੱਥੇ ਵਿਸ਼ਰਾਮ ਲੱਗੇਗਾ। ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ, ਇੱਥੇ ਜਮਕੀ ਲਾਵਾਂਗੇ। ਚਹੁ ਜੁਗੀ, ਜੱਜੇ ਔਂਕੜ ਉੱਤੇ ਅਧਕ ਗੱਗੇ ਬਿਹਾਰੀ ਉੱਤੇ ਬਿੰਦੀ ਜੁਗੀ, ਇੱਥੇ ਵਿਸ਼ਰਾਮ ਲੱਗੇਗਾ। ਪੰਚਾਇਨ ਆਪੇ ਹੋਵਾ। ਤੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚਹੁ ਜੁਗੀ, ਪੰਚਾਇਨ ਆਪੇ ਹੋਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।